ਬੈਗਰੂਜ ਜੀ ਦਾ ਖਾਸਾ ਬੈਗਰੂਜ ਕੇ ਫੱਟੇ ਸੋ ਅੱਜ ਅਸੀਂ ਬਰਨਾਲੇ ਜਿਹੜਾ ਇੱਕ ਥਾਣੇ ਦੇ ਗੇਟ ਮੂਰੇ ਬੈਠੇ ਆ ਸੋ ਇਸ ਥਾਣੇ ਦੇ ਐਸ ਐਚਓ ਨੇ ਇੱਕ ਪਰਿਵਾਰ ਨੂੰ ਜ਼ਬਰਦਸਤੀ ਸੋਵਾ ਚਾਕੇ ਔਰ ਪ੍ਰੈਸ਼ਰ ਦੇ ਨਾਲ ਅ ਜਿਹੜਾ ਬਿਨਾ ਵਜਾ ਤੋਂ ਅ ਉਹਨਾਂ ਦਾ ਪਲਾਟ ਜਿਹੜਾ ਬੰਦਾ ਬਲਾਟ ਨੂੰ ਹੜਪਣਾ ਚਾਹੁੰਦਾ ਸੀ ਉਹਦੇ ਪ੍ਰੈਸ਼ਰ ਥੱਲੇ ਆ ਕੇ ਕਿ ਜਿਹੜੀ ਲਗਭਗ ਸਾਡੇ ਸਾਹਮਣੇ ਬੈਠੀ ਹੈ ਕਿ ਬੱਚੀ ਹੈ ਜਿਹੜੀ ਉਹ ਲਗਭਗ ਜਿਹੜੀ 15-20 ਨੰਦੀ ਹੈ ਜਿਹੜੀ ਬੱਚੀ ਪਰੇਸ਼ਣ ਦੇ ਨਾਲ ਹਸਪਤਾਲ ਦੇ ਵਿੱਚੋਂ ਜਿਹਨੇ ਜਨਮ ਲਿਆ ਔਰ ਪਰਿਵਾਰ ਨੇ ਬੜੀ ਮਿਹਨਤ ਕੀਤੀ ਪਰਿਵਾਰ ਨੇ ਬੜਾ ਇਸ ਐਸਐਚਓ ਨਾਲ 딜 ਕੀਤੀ ਕਿ ਸਾਡੇ ਬੱਚੀਆ ਛੋਟੀ ਸਾਡੇ ਪਰਿਵਾਰ ਦੇ ਵਿੱਚ ਮਤਲਬ ਸਾਡੀ ਅਸੀਂ ਨਹੀਂ ਜਾ ਸਕਦੇ ਪਰ ਬਿਨਾ ਬਰਬਾਹ ਕੀਚਾਂ ਟੜਕੇ ਦਾ ਇਹਨਾਂ ਪਰਿਵਾਰ ਨੂੰ ਘੜਿਸਿਆ ਔਰ ਜਿਹੜੀ 20 ਦਿਨਾਂ ਦੀ ਬੱਚੀ ਜਿਹੜਾ ਕਸੂਰ ਕੋਈ ਨਹੀਂ ਇਹਨੂੰ ਪੂਰੇ ਜੇ ਕਹਿਣਾ ਹੋਵੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਬਰਨਾਲੇ ਸ਼ਹਿਰ ਦੇ ਵਿੱਚ ਕੰਭਾ ਜਾਇ ਪਹਿਲਾਂ ਆਪਣੇ ਥਾਣੇ ਦੇ ਵਿੱਚ ਹਵਾਲਾ ਤੇ ਬੰਦ ਕੀਤਾ ਫਿਰ ਇਥੋਂ ਜਾ ਕੇ ਲਗਾਇਆ ਕਿਸੇ ਵੀ ਆਈ ਜਾਂ ਪਤਾ ਨਹੀਂ ਕਿਹੜੇ ਥਾਣੇ ਦੇ ਵਿੱਚ ਔਰ ਕਮਾ ਕੇ ਜ਼ਬਰਦਸਤੀ ਇਹਨਾਂ ਤੋਂ ਜਿਹੜਾ ਗੁੱਠੇ ਸੈਨ ਕਰਾਏਗੇ ਜਿਸ ਤਰੱਕੀ ਅਸੀਂ ਮੰਗ ਕਰਦੇ ਆ ਕਿ ਇਹੋ ਜਿਹੇ ਐਸਐਚਓ ਦੇ ਖਿਲਾਫ ਜਿਹੜਾ ਬੰਦੀ ਕਾਰਵਾਈ ਕੀਤੀ ਜਾਵੇ ਜਿਹੜਾ ਗਾਹਾਂ ਇਹੋ ਜਿਹੇ ਪਰਿਵਾਰਾਂ ਨੂੰ ਨਾ ਤੰਗ ਕੀਤਾ ਜਾਵੇ ਇਹੋ ਜਿਹੇ ਪਰਿਵਾਰਾਂ ਦੇ ਖਿਲਾਫ ਜਿਹੜਾ ਬਿਨਾਂ ਪੜਤਾਲ ਕੀਤੇ ਜਿਹੜੀ ਨਾ ਕੋਈ ਇਹੋ ਜਿਹੇ ਦੁਰਘਟਨਾ ਵਾਪਰ ਕੇ ਵਾਇਰੂਜੀ ਦਾ ਖਾਤਸਾ ਵਾਇਰੂਜੀ ਖਾਤਸਾ ਕਿਸੇ ਬੋਲੋ ਪਹਿਲੇ हां ਵੀਰੇ ਪਹਿਲਾ ਤਾਂ ਰਾਤ ਗਿਆ ਐ ਐਸਐਚ ਦਾ ਦੋ ਵੱਡੀਆਂ ਪਰਕੇ ਪੁਸਤੀਆਂ ਸਿਵਲ ਵਰਦੀ ਦੇ ਵਿੱਚ ਦੋ ਮੁਲਾਜ਼ਮਾਂ ਦੇ ਵਰਤੀ ਸੀ ਪਹਿਲਾ ਪਲਾਟ ਦੇ ਵਿੱਚ ਗਏ ਆ ਉਦੋਂ ਬਾਅਦ ਜਦੋਂ ਮੈਂ ਕੈਮਰਿਆਂ ਦੇ ਵਿੱਚ ਦੇਖ ਕੇ ਬਾਹਰ ਖੜਕਾਇਆ ਮੈਨੂੰ ਐ ਲੱਗਿਆ ਵੀ ਕੋਈ ਪੈਸੇ ਜਾਂ ਗੱਡੀ ਦੇ ਵਿੱਚ ਮਾ ਕੋਈ ਨਿਸ਼ੇੜੀ ਨਾ ਹੋਵੇ ਗੇਟ ਖੜਕਾਉਂਦਾ ਵੀਰੇ ਕੌਣ ਹੈ ਕਹਿੰਦੇ ਬਾਹਰ ਖੋਲੋ ਮਾ ਕੌਣ ਹੈ ਕਹਿੰਦੇ ਅਸੀਂ ਮੁਲਾਜ਼ਮਾ ਐਸਐਚ ਹਾਂ ਬਾਹਰ ਖੋਲੋ ਐਸਐਚਓ ਸਿਵਲ ਚ ਗਏ ਨੇ ਦੋ ਮੁਲਾਜ਼ਮਾਂ ਕੋਲ ਇਹ ਤਾਂ ਸਟੇਨ ਗਨ ਚੱਕੀ ਲਈਆ ਉਹਦਾ ਹੋਣਾਗਾ ਐਸਐਚਓ ਦਾ ਨਾਲ ਜਿਹੜਾ ਮੁਲਾਜ਼ਮ ਹੁੰਦਾ ਇੱਕ ਫਰਤੀ ਵਾਲਾ ਹੋਰ ਆ ਬਾਕੀ ਸਾਰੇ ਸਿਵਲ ਚ ਨੇ ਦੋ ਗੱਟੀਆਂ ਤੇ ਗਏ ਨੇ ਲਾਈਟਾਂ ਉਹਨਾਂ ਨੇ ਬੰਦ ਕਰਤੀਆਂ ਮੈਂ ਫਰੰਟ ਲਾਈਟ ਲਾ ਲਈ ਜਦੋਂ ਮੈਨੂੰ ਪਤਾ ਲੱਗਿਆ ਵੀ ਪੁਲਿਸਦਾਰ ਬਾਹਰ ਕੋਲ ਤਾਂ ਬੱਚੀ ਬੁੱਲਚਮਾ ਮੰंजे ਤੇ ਬਾਤੀ ਰੋਂਦੀ ਫੀੜ ਦਿੰਦੀ ਸੀ ਬੱਚੀ ਬਿਲਕੀ ਗਈ ਸਾਹ ਚੜਾ ਲਿਆ ਬੱਚੀ ਨੇ ਮੇਰੇ ਆਉਂਦੀ ਨੂੰ ਸਾਰੀ ਰਾਤ ਮੈਂ ਬੈਠ ਕੇ ਕੱਟੀ ਤੜਕੇ 7:30 ਸਵਾ 7 ਫੇਰ ਸਾਨੂੰ ਬੇਟਾ ਦੁੱਧ ਲੈਣਗੇ ਡੇਰੀ ਚੋਂ ਅਸੀਂ ਚਾਹ ਵੀ ਨਹੀਂ ਪੀਤੀ ਕਹਿੰਦਾ ਦੁੱਧ ਫ੍ਰਿਜ ਚ ਧਰਦੇ ਉਹ ਮੇਨਾਂ ਜਾਪੇ ਵਾਲੀ ਨੂੰ ਨੂੰ ਤੇ ਬੱਚੇ ਨੂੰ ਲੈ ਕੇ ਆ ਗਈ ਕਹਿੰਦਾ ਬੱਚੇ ਦਾ ਤੋਹਲੀਆ ਬਣਾਇਆ ਬੱਚਾ ਤੇਰਾ ਹੈ ਨਹੀਂਗਾ ਮਗਾ ਸਾਰ ਬੱਚਾ ਮੈਂ ਕਿਹੜਾ ਕਿਸੇ ਦਾ ਚੱਕ ਲਈ ਬੱਚਾ ਮੇਰਾ ਹੀ ਆ ਮੇਰੇ ਡੀਐਨਏ ਟੈਸਟ ਕਰਵਾ ਲਓ ਵੀ ਬੱਚਾ ਸਾਡੇ ਖੂਨ ਦਾ ਹੈਗਾ ਕਹੇ ਨਹੀਂ ਵੀ ਤੁਹਾਡੇ ਵੀ ਕਰਤੀ ਹੋਊਗੀ ਨੂੰ ਹੋਊਗੀ ਬੱਚੇ ਦਾ ਪੈਸਾ ਸਭ ਦਾ ਹੀ ਹੁੰਦਾ ਮੇਰੀ ਨੂੰ ਦਾ ਵੀ ਜਾਪਾ ਰੋਲ ਰੱਖਿਆ ਇਹ ਮੈਂ ਕੋਈ ਬਲੈਕ ਕਰਦੀ ਸੀ ਕੋਈ ਮੈਂ ਲਗਾੜਪਣਾ ਕਰਦੀ ਸੀ ਸਿਰਫ ਐਸੇ ਇਸਪੋਰਟ ਐਸਐਚਓ ਦੀ ਤੇ ਮੇਰਾ ਜਿਹੜਾ ਪੱਤਰਕਾਰ ਆਲਾ ਕਿੱਦਾਂ ਕੰਮ ਕਰਦਾ ਸੁਖੀ ਉਹ ਮੇਰਾ ਪਲਾਟ ਖੜਪਣਾ ਚਾਹੁੰਦਾ ਚਰਨਜੀਤ ਕੌਰ ਤੇ ਸੁਖੀ ਪਿੰਦਰਾ ਉਹਦੇ ਘਰ ਵਾਲੀ ਜੋ ਮੇਰੇ ਘਰੇ ਕੋਈ ਬਾਰਦਾਤ ਹੋਊਂਦਾ ਉਹ ਕਰਨਗੇ ਮੇਰੇ ਬੱਚੀ ਦੇ ਮੇਰੇ ਨੂੰਹ ਦੇ ਮੇਰੇ ਉਹ ਜ਼ਿੰਮੇਵਾਰ ਹੈ ਇੱਥੋਂ ਦਾ ਪ੍ਰਸ਼ਾਸਨ ਸੀਟੀ ਟੂਰ ਆ ਤੇ ਸੀਆਈ ਵਾਲਾ ਉਹ ਜ਼ਿੰਮੇਵਾਰ ਨੇ ਰਾਤ ਮੇਰੇ ਘਰੇ ਗਏ ਜਦੋਂ ਮੇਰੇ ਘਰ ਤੇ ਬੰਦਾ ਨਹੀਂ ਕੋਈ ਸਿਆਣਾ ਅੱਧੀ ਰਾਤ ਮੈਂ ਕਿਹਾ ਕੋਈ ਇੱਥੇ ਨਸ਼ਾ ਵੇਚਦੀ ਸੀ ਮੇਰਾ ਬਾਰ ਖਲਾ ਕੇ ਗਏ ਫੇਰ ਮੈਂ ਥੋੜਾ ਸਿਆਣ ਸਾਫ ਦੇ ਲਿਆ ਕੇ ਕਹਿੰਦੇ ਜਵਾਨਤਾ ਭਰਾ ਮੈਂ ਕਿਹਾ ਸਰ ਨਹੀਂ ਜਵਾਨਤੀ ਆ ਮੇਰੇ ਕੋਲ ਮੈਨੂੰ ਜੇ ਹੋ ਛੱਡਿਓ ਕਹਿੰਦੇ ਜੇ ਨਹੀਂ ਜਾਣਾ ਚੱਲ ਉਧਰ ਸੀਆਈ ਚ ਲੈ ਜਾਂਦੇ ਆ ਸੀਆਈ ਚੋਂ ਢਿਆ ਲਿਆ ਕੇ ਐਸਡੀਐਮ ਸਾਹਿਬ ਦੇ ਲੈ ਕੇ ਅੰਦਰ ਐਸੀਐਮ ਸਾਹਿਬ ਦੇ ਪੇਸ਼ ਕਰਤਾ ਉਹ ਕਹਿੰਦਾ ਬੀਬੀ ਕਹਿੰਦਾ ਕਿ ਤੂੰ ਸੋਮਵਾਰ ਦਾ ਸਮਾਂ ਲੈ ਲਾ ਸੋਮਵਾਰ ਨੂੰ ਆਪਦੇ ਜਵੰਤੀ ਇਹ ਲਿਆ ਜਵੰਤ ਭਰਾ ਲਾ ਆਨਲਾਈਨ ਕਾਰਜ ਸਾਡੇ ਅੱਜ ਕੱਪੇ ਮਾਂ ਪੁੱਤਾਂ ਤੋਂ ਕੂਰ ਕੇ ਗੁੱਠਾ ਲਵਾਇਆ